ਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਦੇ ਚੈਨਲ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਭੈਣੀ ਮੀਆਂ ਖਾਂ ਦੇ ਵਿੱਚ ਸਾਂਹ ਸੋਲਰ ਪੰਪ ਵਾਲੇ, ਜਿਨ੍ਹਾਂ ਨੇ ਆਪਣੀ ਇੱਕ ਸ਼ਾਪ ਖੋਲ ਦਿੱਤੀ ਗਈ ਹੈ ਨੀਅਰ ਵਿੱਕੀ ਬੈਟਰੀਆਂ ਵਾਲਾ, ਮੰਤਰੀ ਬੈਟਰੀਆਂ ਵਾਲਾ, ਸਾਹਮਣੇ ਸਰਦਾਰ ਹਰਨਾਮ ਸਿੰਘ ਵੈਲਡਿੰਗ ਵਾਲੇ। ਸੋ ਅੰਦਰ ਆਪਾਂ ਚੱਲਦੇ ਹਾਂ, ਤੁਹਾਨੂੰ ਮਸ਼ੀਨਰੀ ਦਿਖਾਉਂਦੇ ਹਾਂ ਜਿਹੜੀ ਕਿਹੜੇ ਹਿਸਾਬ ਦੇ ਨਾਲ ਹੈ ਤੇ ਕਿੰਨੇ ਪ੍ਰੋਜੈਕਟ ਦੇ ਵਿੱਚ ਜਿਹੜੀ ਲਿਆਂਦੀ ਗਈ ਆ। ਸੋ ਇਹਦੇ ਤੁਸੀਂ ਦੇਖ ਸਕਦੇ ਹੋ ਸੋਲਰ ਮੋਟਰਾਂ ਜਿਹੜੀਆਂ ਕਿਸਾਨਾਂ ਵਾਸਤੇ, ਸਮਾਰਟ ਕਿਸਾਨਾਂ ਵਾਸਤੇ ਜਿਹੜੀਆਂ ਮੋਟਰਾਂ ਦੇ ਸਟਰਕਚਰ ਲਿਆਂਦੇ ਪਏ ਨੇ ਔਰ ਨਾਲ ਹੀ ਇਸ ਦੀਆਂ ਪਲੇਟਾਂ, ਪਲੇਟਾਂ ਦਾ ਸਾਈਜ਼ ਵੀ ਕਾਫੀ ਵੱਡਾ ਹੈ। ਆਮ ਤੌਰ ਤੇ ਵੱਡੀਆਂ ਕੰਪਨੀਆਂ ਦੇ ਵਿੱਚ ਇਸ ਵਾਰ ਕਿਸਾਨਾਂ ਦੀ ਬਹੁਤ ਵੱਡੇ ਲੈਵਲ ਤੇ ਲੁੱਟ ਵੀ ਹੋਈ ਹੈ, ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ ਔਰ ਕਈ ਕਈ ਦਿਨ ਜਿਹੜੀਆਂ ਮੋਟਰਾਂ ਨਾ ਮਿਲਣ ਦੇ ਕਾਰਨ ਜਿਹੜਾ ਕਿ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਲਾਧੂਪੁਰ ਤੋਂ, ਜਿਹਨਾਂ ਨੇ ਭੈਣੀ ਮੀਆਂ ਖਾਂ ਦੇ ਵਿੱਚ ਸ਼ਾਪ ਖੋਲੀ, ਜਿਸ ਦਾ ਕਿ ਸੋਲਰ ਮੋਟਰਾਂ ਦਾ ਸਿਸਟਮ ਦਾ ਪੂਰਾ ਪ੍ਰੋਜੈਕਟ ਲੈ ਕੇ ਆਏ ਨੇ, ਖਾਸ ਕਰਕੇ ਬੇਟ ਇਲਾਕੇ ਵਾਸਤੇ। ਭੈਣੀ ਮੀਆਂ ਖਾਂ ਦੇ ਵਿੱਚ ਬਹੁਤ ਵੱਡੀ ਦੁਕਾਨ ਜਿਹੜੀ ਆ ਖੁੱਲ ਚੁੱਕੀ ਹੈ। ਮੋਟਰਾਂ ਦਾ ਤੁਸੀਂ ਸਟਾਕ ਪਿੱਛੇ ਦੇਖ ਸਕਦੇ ਹੋ, ਪਲੇਟਾਂ ਦਾ ਸਟਾਕ ਦੇਖ ਸਕਦੇ ਹੋ, ਕਿਉਂਕਿ ਇਲੈਕਟ੍ਰਿਸਿਟੀ ਬਹੁਤ ਮਹਿੰਗੀ ਹੋ ਚੁੱਕੀ ਆ। ਔਰ ਜੇ ਆਪਾਂ ਗੱਲ ਕਰੀਏ ਘਰਾਂ ਦੀ ਘਰੇਲੂ ਬੱਤੀ ਦੀ, ਉਹਦੇ ਨਾਲ ਜਿਹੜੇ ਆ ਇਹ ਘਰ ਦੇ ਉੱਪਰ ਵੀ ਜਿਹੜੇ ਸਟਰਕਚਰ ਫਿੱਟ ਹੋ ਜਾਂਦੇ ਨੇ, ਲੱਖਾਂ ਦੇ ਹਜ਼ਾਰਾਂ ਦੇ ਬਿੱਲਾਂ ਤੋਂ ਜਿਹੜੀ ਆ ਛੁਟਕਾਰਾ ਪਾ ਸਕਦੇ ਹੋ। ਇਹਨਾਂ ਪਲੇਟਾਂ ਦੇ ਨਾਲ ਏਸੀ ਤੱਕ ਚੱਲ ਜਾਂਦੇ ਨੇ। ਇਹ 5 ਕਿਲੋ ਵਾਟ ਦਾ ਅਗਰ ਆਪਾਂ ਪ੍ਰੋਜੈਕਟ ਲਵਾਉਂਦੇ ਆ, ਉਹਦੇ ਉੱਪਰ ਆਰਾਮ ਦੇ ਨਾਲ ਜਿਹੜੇ ਆ ਸਮਾਰਟ ਏਸੀ ਜਿਹੜੇ ਆ ਚੱਲਦੇ ਨੇ। ਬਹੁਤ ਹੀ ਜਿਹੜਾ ਬੈਨੀਫਿਟ ਹੋਣ ਵਾਲਾ ਆ। ਸੋ ਜਲਦ ਤੋਂ ਜਲਦ ਪਹੁੰਚਣ ਦੀ ਕਿਰਪਾਲਤਾ ਕਰੋ। ਜੋ ਅੱਜ ਓਪਨਿੰਗ ਹੋ ਚੁੱਕੀ ਆ, ਅੱਜ 20 ਤਰੀਕ ਨੂੰ ਜਿਹੜੀ ਓਪਨਿੰਗ ਖਾਸ ਕਰਕੇ ਕੀਤੀ ਗਈ ਆ ਔਰ ਭੈਣੀ ਮੀਆਂ ਖਾਂ ਦੇ ਵਿੱਚ ਤੁਗਲਵਾਲ ਰੋਡ, ਅੱਡਾ ਭੈਣੀ ਮੀਆਂ ਖਾਂ। ਇਹ ਨੰਬਰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤੇ ਜਾਣਗੇ, ਇਹਨਾਂ ਵੀਰਾਂ ਦੇ ਨਾਲ ਕੰਟੈਕਟ ਕੀਤਾ ਜਾਵੇ ਜਾਂ ਤਾਂ ਜੋ ਕਿ ਜਿਹੜਾ ਕਿਸਾਨਾਂ ਨਾਲ ਕਿਤੇ ਨਾ ਕਿਤੇ ਇਹਦਾ ਬੈਨੀਫਿਟ ਹੋ ਸਕੇ। ਦੂਰ ਕੰਪਨੀਆਂ ਨਾਲ ਕੰਟੈਕਟ ਜਦੋਂ ਕਰਦੇ ਸੀਗੇ, ਕਿਸਾਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਹੁਣ ਤੁਹਾਡੇ ਆਪਣੇ ਇਲਾਕੇ ਦੇ ਵਿੱਚ, ਜਦੋਂ ਕਿ ਭੈਣੀ ਮੀਆਂ ਖਾਂ ਦੇ ਵਿੱਚ ਇਹ ਪ੍ਰੋਜੈਕਟ ਖੁੱਲ ਚੁੱਕਾ ਆ ਸਰਦਾਰ ਗੁਰਨਾਮ ਸਿੰਘ ਜੀ ਵੱਲੋਂ ਔਰ ਪਲੇਟਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਹਰ ਪਾਸਿਓਂ ਕਿਸੇ ਵੀ ਕੋਈ ਚੀਜ਼ ਦੀ ਕਮੀ ਪੇਸ਼ੀ ਹੈ ਤੇ ਲਾਗੇ ਵਿਅਕਤੀ ਦਾ, ਲਾਗੇ ਸ਼ਾਪ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਆ। ਸੋ ਐਵਰੀ ਡੇ, ਐਨੀ ਟਾਈਮ, ਕਦੋਂ ਵੀ ਕਾਲ ਕਰੋ। ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।